ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਾਡੇ Sifat boutique ਤੇ। ਹੋਰ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹੈ ਜੀ। ਆਪਾਂ ਲੈ ਕੇ ਆਏ ਤੁਹਾਡੇ ਲਈ ਪਸ਼ਮੀਨੇ ਦੇ ਸੂਟ। ਕੋਈ ਵੀ ਸੂਟ ਤੁਹਾਨੂੰ ਪਸੰਦ ਹੋਏ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ WhatsApp number ਤੇ ਆਰਡਰ ਕਰ ਸਕਦੇ ਹੋ। ਜਿਹੜੇ ਵੀ ਤੁਹਾਨੂੰ ਆਪਾਂ ਸੂਟ ਦਿਖਾਵਾਂਗੇ ਜੀ, ਬਿਨਾਂ ਦੁਪੱਟੇ ਤੋਂ ਹੋਣਗੇ। ਦੁਪੱਟਾ ਜਿਹੜਾ ਵੀ ਤੁਸੀਂ ਲਵਾਉਣਾ, ਆਪਾਂ ਨੂੰ ਮੈਸੇਜ ਦੇ ਵਿੱਚ ਲਿਖ ਕੇ ਤੁਸੀਂ ਪਾ ਦੇਣਾ, ਆਪਾਂ ਤੁਹਾਨੂੰ ਦੁਪੱਟਾ ਐਡ ਕਰਕੇ ਦੇਵਾਂਗੇ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੇ ਪਲੀਜ਼ ਇਹ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਪਿਆਰੇ ਜਿਹੇ ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਣਾ ਹੈ ਸਾਡੇ ਤੁਹਾਨੂੰ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗੀ ਸਾਡੀ। ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ ਜੀ। ਪਹਿਲਾ ਸੂਟ ਹੈਗਾ ਜੀ ਗ੍ਰੇ ਜਿਹਾ ਕਲਰ, ਬਹੁਤ ਹੀ ਪਿਆਰਾ। ਲਓ ਜੀ, ਚੈੱਕ ਕਰੋ, ਪ੍ਰਿੰਟ ਬਹੁਤ ਸੋਹਣਾ ਹੈ ਤੇ ਕੱਪੜਾ ਬਹੁਤ ਸੋਹਣਾ ਹੈ ਜੀ। ਦੇਖੋ ਕਿੰਨਾ ਸੋਹਣਾ ਹੈ, ਚੈੱਕ ਕਰੋ ਜੀ, ਬਹੁਤ ਵਧੀਆ ਫੈਬਰਿਕ ਹੈ, ਬਹੁਤ ਹੀ ਪਿਆਰਾ ਪ੍ਰਿੰਟ ਹੈਗਾ, ਡਿਜੀਟਲ ਪ੍ਰਿੰਟ ਹੈ। ਢਾਈ ਮੀਟਰ ਸ਼ਰਟ ਦਾ ਜੀ, ਤੁਸੀਂ ਵੇਖ ਸਕਦੇ ਹੋ। ਇਹਦੇ ਵਿੱਚ ਕਲਰ ਸ਼ੇਡ ਬਹੁਤ ਸੋਹਣੇ ਆ। ਇਹ ਹੋ ਗਈ ਜੀ ਸਲਵਾਰ। ਹਾਂਜੀ, ਸਲਵਾਰ ਚੈੱਕ ਕਰੋ, ਢਾਈ ਮੀਟਰ ਸ਼ਰਟ ਦਾ ਜੀ, ਢਾਈ ਮੀਟਰ ਸਲਵਾਰ ਦਾ। ਇਹਦੇ ਵਿੱਚ ਹੈਗਾ ਜੀ ਸੈਲਫ ਪ੍ਰਿੰਟ ਜਿਹਾ ਸਲਵਾਰ ਦੇ ਵਿੱਚ, ਬਹੁਤ ਹੀ ਸੋਹਣੀ ਮੈਚਿੰਗ ਹੈ, ਬਹੁਤ ਲਾਈਟ weight ਕੱਪੜਾ ਹੈ। ਦੇਖੋ, ਗ੍ਰੇ ਜਿਹਾ ਕਲਰ ਬੜਾ ਹੀ ਸੋਹਣਾ ਹੈਗਾ, ਮੈਚਿੰਗ ਬਹੁਤ ਸੋਹਣੀ ਇਹਨਾਂ ਦੀ। ਵਿੱਚ ਨਾ ਸੈਲਫ ਪ੍ਰਿੰਟ ਹੈ ਜੀ, ਜਿਵੇਂ ਸ਼ਰਟ ਦਾ ਕਲਰ ਡਾਰਕ ਦਿਸ ਰਿਹਾ ਹੈਗਾ ਤੇ ਸਲਵਾਰ ਦਾ ਸੈਲਫ ਪ੍ਰਿੰਟ ਥੋੜਾ ਲਾਈਟ ਜਿਹਾ ਕਲਰ ਦਿਸ ਰਿਹਾ ਹੈਗਾ। ਹੋ ਸਕਦਾ ਵੀਡੀਓ ਦੇ ਵਿੱਚ ਕਲਰ ਦਾ ਥੋੜਾ ਬਹੁਤਾ ਫਰਕ ਪੈਂਦਾ ਹੋਵੇ। ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਸੂਟ ਦਾ। ਹਾਂਜੀ, ਇਹ ਪਹਿਲਾ ਸੂਟ ਹੋ ਗਿਆ। ਇਸੇ ਨਾਲ ਆਪਾਂ ਤੁਹਾਨੂੰ ਦੂਜਾ ਕਲਰ ਦਿਖਾਉਣੇ ਆ। ਲਓ ਜੀ, ਸਾਰੇ ਇੱਕ ਤੋਂ ਇੱਕ ਸੋਹਣੇ ਹੈ।
ਬਹੁਤ ਹੀ ਪਿਆਰਾ ਜੀ। ਕਿਸੇ ਵੀ ਏਜ ਦੀ ਭੈਣ ਸਵਾ ਸਕਦੀ ਹੈ ਸੂਟ ਨੂੰ। ਲਓ, ਕਲਰ ਵੇਖੋ ਕਿੰਨਾ ਪਿਆਰਾ ਹੈ ਤੇ ਕੱਪੜਾ ਬਿਲਕੁਲ ਲਾਈਟ weight ਹੈ ਜੀ, ਪਸ਼ਮੀਨੇ ਦੇ ਵਿੱਚ ਹੈ। ਠੀਕ ਹੈ ਜੀ, ਹੈ ਸੌਫਟ ਸੌਫਟ ਹੈਗਾ, ਬਿਲਕੁਲ ਵੀ ਐ ਨਹੀਂ ਹੈਗਾ ਵੀ ਹੈਵੀ ਜਿਹਾ ਹੋਵੇ। ਜਿਹੜਾ ਹੁੰਦਾ ਜੀ ਲਾਈਟ weight ਹੁੰਦਾ ਨਾ ਪਿਓਰ ਪਸ਼ਮੀਨਾ, ਵਧੀਆ ਵਾਲਾ ਹੁੰਦਾ ਹੈਗਾ। ਠੀਕ ਹੈ ਜੀ, ਇਹ ਹੋ ਗਿਆ ਇਹਦੇ ਵਿੱਚ ਕਲਰ। ਇਹਦੇ ਨਾਲ ਆਪਾਂ ਸਲਵਾਰ ਹੈ ਇਸ ਤਰ੍ਹਾਂ ਦੀ ਮੈਚਿੰਗ ਹੈ। ਇਹਦੇ ਵਿੱਚ ਵੀ ਸੈਲਫ ਪ੍ਰਿੰਟ ਬਣਿਆ ਹੋਇਆ। ਲਓ, ਕਲਰ ਵੇਖੋ ਜੀ ਕਿੰਨਾ ਪਿਆਰਾ ਹੈ। ਠੀਕ ਹੈ ਜੀ, ਇਹਦਾ ਵੀ ਢਾਈ ਮੀਟਰ ਸਲਵਾਰ ਦਾ ਤੇ ਢਾਈ ਮੀਟਰ ਹੀ ਸ਼ਰਟ ਦਾ ਕੱਪੜਾ ਹੈ। ਕੋਈ ਵੀ ਏਜ ਦੀ ਭੈਣ ਸੂਟ ਨੂੰ ਸਿਲਾਈ ਕਰਾ ਸਕਦੀ ਹੈ। ਗਰਲਿਸ਼ ਲੁੱਕ ਵਾਲਾ ਸੂਟ ਹੈ। ਜਿਹੜੇ ਕਲਰ ਹੈ ਜੀ ਸਾਰੇ ਸਿਲੈਕਟਡ ਜਿਹੇ ਪੀਸ ਹੁੰਦੇ ਹੈਗੇ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਇਹਦੇ ਵਿੱਚ ਤੀਜਾ ਕਲਰ ਦਿਖਾਉਣੇ ਆ। ਤੀਜਾ ਕਲਰ ਇਸ ਤੋਂ ਵੀ ਸੋਹਣਾ ਹੈਗਾ। ਪਹਿਲਾਂ ਤੁਸੀਂ ਸ਼ਰਟ ਚੈੱਕ ਕਰੋ। ਰੇਟ ਰਹੂਗਾ ਜੀ ਇਹਨਾਂ ਦਾ ਬਾਰਾਂ ਸੌ ਪੰਜਾਹ ਰੁਪਏ। ਰੇਟ ਇਹਨਾਂ ਦਾ ਬਾਰਾਂ ਸੌ ਪੰਜਾਹ ਰੁਪਏ ਹੈ ਜੀ। ਠੀਕ ਹੈ ਜੀ। ਬਲੈਕ ਦੇ ਵਿੱਚ ਕਿੰਨਾ ਪਿਆਰਾ ਕਲਰ ਹੈ ਇਹ ਵੀ। ਚੈੱਕ ਕਰੋ ਨੇੜੇ ਤੋਂ। ਇਹਦੇ ਨਾਲ ਦੁਪੱਟਾ ਆਪਾਂ ਕੋਈ ਵੀ ਐਡ ਕਰ ਸਕਦੇ ਹਾਂ। ਮੈਚਿੰਗ ਬਹੁਤ ਪਿਆਰੀ ਹੈਗੀ। ਤੇ ਇਹਦੇ ਨਾਲ ਤੁਸੀਂ ਸਲਵਾਰ ਚੈੱਕ ਕਰੋ ਜੀ। ਇਹ ਤਿੰਨੇ ਸੂਟ ਬਹੁਤ ਹੀ ਸੋਹਣੇ ਹੈਗੇ। ਆਹ ਵੇਖੋ ਜੀ, ਇਹਦੇ ਵਿੱਚ ਵੀ ਸੈਲਫ ਪ੍ਰਿੰਟ ਬਣਿਆ ਹੋਇਆ ਹੈ ਕਿ ਦੂਰੋਂ ਦਿਖਾਈ ਦਿੰਦੇ, ਨੇੜੇ ਤੋਂ ਚੈੱਕ ਕਰਾਏ।
ਬਿਲਕੁਲ ਵੀ ਇਹਦੇ ਉੱਤੇ ਬੁਰ ਨਹੀਂ ਆਊਗਾ ਜੀ, ਲਾਈਟ weight ਕੱਪੜਾ ਹੈਗਾ, ਪਸ਼ਮੀਨਾ ਹੈਗਾ ਜੀ ਵਧੀਆ ਵਾਲਾ, ਬਹੁਤ ਵਧੀਆ ਪਸ਼ਮੀਨਾ ਹੈ, ਕਲਰ ਬਹੁਤ ਵਧੀਆ, ਸਿਲੈਕਟਡ ਜੇ ਪੀਸ ਹੈ। ਢਾਈ ਮੀਟਰ ਸਲਵਾਰ ਦਾ ਤੇ ਢਾਈ ਮੀਟਰ ਹੀ ਹੈਗਾ ਜੀ ਸ਼ਰਟ ਦਾ। ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਸਕਰੀਨਸ਼ਾਟ ਲੈ ਕੇ ਜੀ ਆਪਣੇ WhatsApp number ਤੇ ਆਰਡਰ ਕਰ ਸਕਦੇ ਹੋ। ਜੇ ਤੁਸੀਂ ਕੋਈ ਵੀ ਦੁਪੱਟਾ ਨਾਲ ਐਡ ਕਰਾਉਣਾ ਤਾਂ ਤੁਸੀਂ ਲਿਖ ਕੇ ਜ਼ਰੂਰ ਮੈਸੇਜ ਦੇ ਵਿੱਚ ਪਾਉਣਾ ਜੀ, ਆਪਾਂ ਤੁਹਾਨੂੰ ਦੁਪੱਟਾ ਨਾਲ ਬਿਨਾਂ ਡਾਈ ਤੋਂ ਲੈਣਾ, ਤੁਸੀਂ ਬਿਨਾਂ ਡਾਈ ਤੋਂ ਵੀ ਦੁਪੱਟਾ ਲੈ ਸਕਦੇ ਹੋ, ਡਾਈ ਕਰਾ ਕੇ ਵੀ ਨਾਲ ਆਪਾਂ ਤੁਹਾਨੂੰ ਦੁਪੱਟਾ ਦੇਵਾਂਗੇ ਜੀ। ਉਹਦੇ ਦੁਪੱਟੇ ਦੇ ਪੈਸੇ ਅਲੱਗ ਤੋਂ ਲੱਗਣਗੇ। ਸੂਟ ਦਾ ਰੇਟ ਹੈ ਜੀ ਬਾਰਾਂ ਸੌ ਪੰਜਾਹ ਰੁਪਏ। ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਹੋਵੇ, ਤੁਸੀਂ ਲੈ ਸਕਦੇ ਹੋ ਜੀ। ਬਿਨਾਂ ਦੁਪੱਟੇ ਤੋਂ ਵੀ ਸੂਟ ਨੂੰ ਲੈ ਸਕਦੇ ਹੋ ਤੁਸੀਂ, ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਦੁਪੱਟਾ ਨਾਲ ਆਪਾਂ ਆਪਣੇ ਤੋਂ ਹੀ ਲੈਣਾ, ਬਿਨਾਂ ਦੁਪੱਟੇ ਤੋਂ ਵੀ ਸੂਟ ਨੂੰ ਲੈ ਸਕਦੇ ਹੋ। ਠੀਕ ਹੈ ਜੀ, ਇਹ ਹੋ ਗਏ ਅੱਜ ਦੇ ਤਿੰਨ ਸੂਟ। ਤੁਹਾਨੂੰ ਦੁਬਾਰੇ ਤੋਂ ਚੈੱਕ ਕਰਾ ਦਿੰਦੇ ਕਲਰ ਇਹਨਾਂ ਦੇ। ਪਲੀਜ਼ ਤੁਸੀਂ ਆਪਣੀ ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਜੇ ਕੋਈ ਭੈਣ ਭੈਣ ਭਰਾ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਿਹਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਤੁਸੀਂ ਆਪਣੀ ਤੁਹਾਨੂੰ ਕਲੈਕਸ਼ਨ ਕਿਵੇਂ ਦੀ ਲੱਗੀ। ਤੇ ਆਪਾਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਵਾਂਗੇ। ਲਓ ਜੀ, ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾ ਰਹੇ ਹਾਂ ਦੁਬਾਰੇ ਤੋਂ। ਆਪਣੇ ਇੰਸਟਾਗ੍ਰਾਮ ਦਾ ਲਿੰਕ ਹੈਗਾ ਜੀ Sifat boutique ਦੇ ਨਾਂ ਤੇ, ਉਹਨੂੰ ਜ਼ਰੂਰ ਫੋਲੋ ਕਰਨਾ ਤੁਸੀਂ। ਸਾਰੇ ਕਢਾਈਆਂ ਵਾਲੇ ਡਿਜ਼ਾਈਨ ਆਪਣੇ ਇੰਸਟਾਗ੍ਰਾਮ ਦੇ ਉੱਤੇ ਪਾਏ ਹੋਏ ਆ, ਉੱਥੋਂ ਕੋਈ ਵੀ ਸੂਟ ਤੁਹਾਨੂੰ ਆਪਣਾ ਕਢਾਈਆਂ ਵਾਲੇ ਸੂਟ ਚੈੱਕ ਕਰ ਸਕਦੇ ਹੋਗੇ। ਸਾਰੇ ਵਰਕ ਵਾਲੇ ਸੂਟ, ਹੈਂਡ ਵਰਕ ਦੇ ਸੂਟ ਆਪਾਂ ਇੰਸਟਾਗ੍ਰਾਮ ਤੇ ਪਾਉਣੇ ਆ ਜੀ। ਲਓ ਜੀ, ਇਹ ਗ੍ਰੇ ਕਲਰ ਹੋ ਗਿਆ, ਇਹ ਆਪਣਾ ਬਲੈਕ ਹੋ ਗਿਆ ਜੀ। ਠੀਕ ਹੈ, ਲਓ ਜੀ, ਇਹ ਆਪਣਾ ਗ੍ਰੇ ਕਲਰ ਹੋ ਗਿਆ। ਠੀਕ ਹੈ, ਇਹ ਆਪਣਾ ਬਲੈਕ ਕਲਰ ਹੋ ਗਿਆ ਤੇ ਇਹ ਲਾਈਟ ਜਿਹਾ ਕੱਦੂ ਜਿਹਾ ਕਲਰ ਬੋਲਾਂਗੇ ਆਪਾਂ ਇਹਨੂੰ ਪੰਜਾਬੀ ਦੇ ਵਿੱਚ। ਠੀਕ ਹੈ ਜੀ।
ਠੀਕ ਹੈ, ਤਿੰਨ ਕਲਰ ਹੋ ਗਏ ਇਹਨਾਂ ਦੇ ਵਿੱਚ। ਲਓ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਜੀ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਅਗਲੀ ਵੀਡੀਓ ਨਾਲ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ। ਮਿਲਦੇ ਜੀ ਸੋਹਣੇ ਸੂਟ ਲੈ ਕੇ।